ਨਮਸਕਾਰ ਜੀ, welcome Samana Today news. ਅੱਜ ਸਮਾਣਾ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਕੈਂਡਲ ਮਾਰਚਾ ਕੱਢਿਆ ਗਿਆ। ਅੱਜ ਕਲਕੱਤਾ ਵਿੱਚ ਲੇਡੀ ਡਾਕਟਰ ਦੀ ਹੱਤਿਆ ਨੂੰ ਲੈ ਕੇ ਪੱਛਮੀ ਬੰਗਾਲ ਦੀ ਸਰਕਾਰ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਵਿਰੋਧ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਕੈਂਡਲ ਮਾਰਚਾ ਕੱਢਿਆ ਗਿਆ। ਹੱਥਾਂ ਵਿੱਚ ਮੋਮਬੱਤੀਆਂ ਫੜ ਕੇ ਬਾਜ਼ਾਰਾਂ ਵਿੱਚ ਦੋਸ਼ੀਆਂ ਖਿਲਾਫ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਦੇ ਨਾਅਰੇ ਲਗਾਏ ਗਏ। ਕੈਂਡਲ ਮਾਰਚ ਵਿੱਚ ਟੀਚਰ ਯੂਨੀਅਨ, ਕਿਸਾਨ ਯੂਨੀਅਨ ਸੰਗਠਨ ਅਤੇ ਵੱਖ-ਵੱਖ ਅਦਾਰੇ ਦੀਆਂ ਔਰਤਾਂ ਵੱਲੋਂ ਕੈਂਡਲ ਮੋਰਚੇ ਵਿੱਚ ਹਿੱਸਾ ਲਿੱਤਾ ਗਿਆ। ਇਸ ਮੌਕੇ ਹਰਜਿੰਦਰ ਕੌਰ, ਸੁਸ਼ੀਲ ਸ਼ਰਮਾ ਤੇ ਵਿਕਰਮ ਸਿੰਘ, ਜਸਵਿੰਦਰ ਸਿੰਘ ਨੇ ਦੱਸਿਆ ਕਿ ਦੋਸ਼ੀ ਇੱਕ ਨਹੀਂ ਹੈ, ਹੋਰ ਵੀ ਹਨ, ਸਭ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅਤੇ ਹਸਪਤਾਲਾਂ ਵਿੱਚ ਡਾਕਟਰ ਦੀ ਸੁਰੱਖਿਆ ਨੂੰ ਯਕੀਨਨ ਬਣਾਇਆ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮਾਰਚ ਕੱਢਣ ਆਏ ਆ। ਉਹ ਇੱਕ ਡਾਕਟਰ ਜੋ ਅਣਹੋਣੀ ਘਟਨਾ ਵਾਪਰੀ ਉਸ ਡਾਕਟਰ ਨਾਲ, ਲੇਡੀ ਡਾਕਟਰ ਨਾਲ, ਜੋ ਅਕੇਲੀ ਉੱਥੇ ਹਸਪੀਟਲ ਸੀ, ਬਹੁਤ ਹੀ ਮਾੜੀ ਘਟਨਾ ਉਸ ਨਾਲ ਵਾਪਰੀ ਆ ਔਰ ਜੋ ਨਹੀਂ ਸੀ ਹੋਣੀ ਚਾਹੀਦੀ। ਉਸ ਦੇ ਇਨਸਾਫ ਦੀ ਮੰਗ ਵਿੱਚ ਅਸੀਂ ਇੱਥੇ ਇੱਕ ਕੈਂਡਲ ਮਾਰਚ ਕੱਢਣ ਆਏ ਆ ਤੇ ਸਰਕਾਰ ਵੱਲੋਂ ਸਾਨੂੰ ਸਾਰਿਆਂ ਨੂੰ ਇਹ ਮੰਗ ਆ ਕਿ ਉਸ ਡਾਕਟਰ ਜੋ ਹੱਤਿਆ ਹੋਈ ਆ, ਬਹੁਤ ਹੀ ਅਣਹੋਣੀ ਘਟਨਾ ਵਾਪਰੀ ਹੈ, ਉਸ ਦਾ ਇਨਸਾਫ ਉਸ ਨੂੰ ਦਿੱਤਾ ਜਾਵੇ ਤਾਂ ਕਿ।
ਅਧਿਆਪਕ ਜਥੇਬੰਦੀ ਹੈ ਜੀਟੀਯੂ, ਜਿੰਨੇ ਵੀ ਸਾਂਝੇ ਮੋਰਚੇ ਦੇ ਜਿੰਨੇ ਵੀ ਟੀਚਰ ਸਾਥੀ ਨੇ, ਉਹ ਚਾਹੇ ਸਾਡੀਆਂ ਮੈਡਮ ਭੈਣਾਂ ਨੇ, ਚਾਹੇ ਭਾਈ ਨੇ, ਉਹ ਸਾਰੇ ਜੋ ਅੱਜ ਹਿੰਦੁਸਤਾਨ ਦੇ ਵਿੱਚ ਸਾਡੀਆਂ ਛੋਟੀਆਂ ਬੱਚੀਆਂ, ਕੁੜੀਆਂ, ਸਾਡੀਆਂ ਮਾਵਾਂ ਭੈਣਾਂ ਅਸੁਰੱਖਿਅਤ ਮਹਿਸੂਸ ਕਰ ਰਹੀਆਂ ਨੇ, ਉਸ ਸੰਬੰਧੀ ਅੱਜ ਸਾਰਾ ਸਮੂਹ ਟੀਚਰ ਭਾਈ ਸਮਾਣੇ ਦਾ ਇਕੱਠਾ ਹੋਇਆ ਤੇ ਇੱਕ ਬਹੁਤ ਹੀ ਸ਼ਾਂਤੀਮਈ ਤਰੀਕੇ ਦੇ ਨਾਲ ਕੈਂਡਲ ਮਾਰਚ ਕਰਕੇ ਸਮਾਜ ਨੂੰ ਜਾਗਰੂਕ ਕਰਨਾ ਚਾਹ ਰਿਹਾ ਕਿ ਆਪਾਂ ਜਾਗਰੂਕ ਹੋਈਏ, ਅਲਰਟ ਹੋਈਏ, ਤਾਂ ਕਿ ਜੋ ਭੇੜੀਏ ਸਾਡੀਆਂ ਧੀਆਂ ਭੈਣਾਂ ਤੇ ਗੰਦੀਆਂ ਨਜ਼ਰਾਂ ਰੱਖਦੇ ਨੇ ਜਾਂ ਉਹਨਾਂ ਨਾਲ ਬਦ ਸਲੂਕੀਆਂ ਕਰਦੇ ਨੇ, ਉਹਨਾਂ ਨੂੰ ਅਸੀਂ ਆਮ ਲੋਕ ਸਮਾਜ ਦੇ ਵਿੱਚ ਪਹਿਚਾਣ ਸਕੀਏ ਤੇ ਉਹਨਾਂ ਤੋਂ ਦੂਰੀ ਬਣਾਉਂਦੇ ਹੋਏ ਐਸੇ ਲੋਕਾਂ ਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਾਉਣ ਵਾਸਤੇ ਅਸੀਂ ਸਰਕਾਰ ਨੂੰ ਅਪੀਲ ਕਰੀਏ। ਔਰ ਸਰਕਾਰ ਨੂੰ ਵੀ ਬੇਨਤੀ ਹੈ ਕਿ ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਤੇ ਇਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ ਕਰਨ ਵਾਸਤੇ ਜ਼ਰੂਰ ਕੁਛ ਨਾ ਕੁਛ ਉਪਰਾਲਾ ਕਰਨ। ਇਹੀ ਅਪੀਲ ਲੈ ਕੇ, ਕੈਂਡਲ ਮਾਰਚ ਲੈ ਕੇ ਅਸੀਂ ਅੱਜ ਸਮੂਹ ਅਧਿਆਪਕ ਜਥੇਬੰਦੀਆਂ ਸਮਾਣਾ ਦੇ ਵਿੱਚ ਕੈਂਡਲ ਮਾਰਚ ਕਰਾਂਗੇ।
ਮੈਨੂੰ ਇਹ ਲੱਗਦਾ ਵੀ ਦੇਖੋ, ਸਕੂਲਾਂ ਦੇ ਵਿੱਚ ਬੜੇ ਪ੍ਰੋਜੈਕਟ ਸ਼ੁਰੂ ਹੋ ਰਹੇ ਨੇ ਇਸ ਟਾਈਮ, ਪਰ ਜਿਹੜਾ ਮੇਨਲੀ ਜਿਹੜਾ ਪ੍ਰੋਜੈਕਟ ਹੈ, ਮੈਂ ਕਹਿੰਦੀ ਕੁੜੀਆਂ ਲਈ ਸਟਾਰਟ ਹੋਣਾ ਚਾਹੀਦਾਗਾ ਵੀ ਉਹ ਆਪਦੀ ਸੇਫਟੀ, ਆਪਦੀ ਜਿਹੜਾ ਡਿਫੈਂਸ ਹੈ, ਉਹਦੇ ਲਈ ਕਿਵੇਂ ਪ੍ਰਪੇਅਰ ਕਰਨਾ ਆਪਾਂ ਕੁੜੀਆਂ ਨੂੰ। ਦੇਖੋ, ਇਸ ਪਾਰਕ ਵਿੱਚ ਆਪਾਂ ਪਹਿਲੀ ਵਾਰੀ ਨਹੀਂ ਇਕੱਠੇ ਹੋਏ ਇਸ ਘਟਨਾ ਨੂੰ ਲੈ ਕੇ, ਪਹਿਲਾਂ ਵੀ ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਮਾਰਚ ਕੀਤੇ ਨੇ, ਠੀਕ ਹੈ ਨਾ? ਪਰ ਜਿਹੜੀ ਆਪਾਂ ਮੈਂਟੈਲਿਟੀ ਹੈ ਜਿਹੜੀ ਲੋਕਾਂ ਦੀ, ਉਹਨੂੰ ਬਦਲਦੇ ਟਾਈਮ ਲੱਗੂਗਾ। ਕਹਿਣ ਨੂੰ ਆਪਾਂ ਮਾਡਰਨ ਹੋ ਗਏ ਆ, ਪਰ ਜਿਹੜੀ ਸੋਚ ਹੈ ਕਈ ਲੋਕਾਂ ਦੀ, ਉਹਨੂੰ ਬਦਲਣ ਲਈ ਕੁੜੀਆਂ ਨੂੰ ਤਿਆਰ ਕਰਨਾ ਪਊਗਾ ਕਿ ਕੁੜੀਆਂ ਉਹਦਾ ਡਿਫੈਂਸ ਕਿਵੇਂ ਕਰ ਸਕਦੀਆਂ ਨੇ। ਸਕੂਲਾਂ ਦੇ ਵਿੱਚ ਇੱਕ ਪੀਰੀਅਡ ਜਿਵੇਂ ਲਾਜ਼ਮੀ ਕੀਤਾ ਜਾਵੇ ਕੁੜੀਆਂ ਲਈ, ਉਹਨਾਂ ਨੂੰ ਕਿਸੇ ਨਾ ਕਿਸੇ ਗੇਮ ਨਾਲ ਜੋੜਿਆ ਜਾਵੇ, ਕਰਾਟੇ ਵਗੈਰਾ ਕੰਪਲਸਰੀ ਕੀਤੇ ਜਾਣ, ਜਿਵੇਂ ਆਪਾਂ ਫੋਰਨ ਦੇ ਸਕੂਲਾਂ ਵਿੱਚ ਦੇਖਦੇ ਹਾਂ।